ਹਾਈ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਲਾਈਕ ਤੇ ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਸਾਰੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਜ਼ਿਆਦਾ ਵਾਇਰਲ ਜਿਹੜੀ ਵੀਡੀਓ ਹੋ ਰਹੀ ਆ, ਗ੍ਰੰਥੀ ਸਿੰਘ ਸਾਹਿਬਾਨਾਂ ਜੀ ਦੀ ਹੋ ਰਹੀ ਆ, ਜਿਹਦੇ ਵਿੱਚ ਇੱਕ ਕੋਈ ਨੌਜਵਾਨ ਜਿਹੜਾ ਵੀ ਵੀਡੀਓ ਬਣਾ ਰਿਹਾ ਗ੍ਰੰਥੀ ਸਿੰਘ ਦੀ, ਬਹੁਤ ਜ਼ਿਆਦਾ ਗਲਤ ਆ, ਕਿਉਂਕਿ ਜਿੰਨੇ ਵੀ ਅਸੀਂ ਕਮੈਂਟ ਦੇਖੇ, ਵਿਰੁੱਧ ਉਸ ਇਨਸਾਨ ਤੇ ਦੇਖੇ ਨੇ ਜਿਹੜਾ ਧੱਕੇ ਨਾਲ ਗ੍ਰੰਥੀ ਸਿੰਘ ਦੇ ਕਮਰੇ ਦੇ ਵਿੱਚ ਗਿਆ, ਜਿੱਥੇ ਉਹ ਵੀਡੀਓ ਬਣਾ ਰਿਹਾ। ਮੇਰਾ ਕਹਿਣ ਦਾ ਭਾਵ ਇਹ ਆ ਵੀ ਗ੍ਰੰਥੀ ਸਿੰਘ ਦੀ ਪਦਵੀ ਬਹੁਤ ਜ਼ਿਆਦਾ ਵੱਡੀ ਆ, ਬਾਬਾ ਬੁੱਢਾ ਜੀ ਤੋਂ ਇਹ ਚੱਲੀ ਹੋਈ ਪਦਵੀ ਆ, ਸੋ ਬਹੁਤ ਜ਼ਿਆਦਾ ਵੱਡਾ ਸਤਿਕਾਰ ਆ। ਇਸ ਸਤਿਕਾਰ ਨੂੰ ਹਮੇਸ਼ਾ ਬਹਾਲ ਰੱਖਿਆ ਜਾਣਾ ਚਾਹੀਦਾ। ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਰੂਰ ਇਸ ਤਰ੍ਹਾਂ ਦੇ ਲੋਕਾਂ ਤੇ ਐਕਸ਼ਨ ਲਵੇ ਜਿਹੜੇ ਗ੍ਰੰਥੀ ਸਿੰਘਾਂ ਨੂੰ ਨਜਾਇਜ਼ ਤੰਗ ਕਰਦੇ ਆ। ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਜਦੋਂ ਸਭਾ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਆ ਸ਼ਹੀਦੀ ਦਿਹਾੜਿਆਂ ਦੇ ਵਿੱਚ, ਉਸ ਟਾਈਮ ਦੇ ਵਿੱਚ ਗ੍ਰੰਥੀ ਸਿੰਘ ਬਹੁਤ ਜ਼ਿਆਦਾ ਮੁਸ਼ਕਲ ਨਾਲ ਮਿਲਦੇ ਆ, ਕਿਉਂਕਿ ਬਹੁਤ ਜ਼ਿਆਦਾ ਲੋਕ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘਾਂ ਨੂੰ ਐਵੇਂ ਹੀ ਸਮਝਣ ਲੱਗ ਗਏ, ਉਹਨਾਂ ਦਾ ਜਿਹੜਾ ਸਤਿਕਾਰ ਆ ਘਟਦਾ ਜਾ ਰਿਹਾ। ਤੇ ਬਹੁਤ ਜਗ੍ਹਾ ਤੇ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਵੀ ਕੀਤਾ ਜਾਂਦਾ ਉਹਨਾਂ ਗ੍ਰੰਥੀ ਸਿੰਘ ਸਾਹਿਬਾਨਾਂ ਨੂੰ। 24 ਘੰਟੇ ਉਹ ਪੂਰਾ ਪਰਿਵਾਰ, ਉਹਦੇ ਬੱਚੇ, ਉਹਨਾਂ ਦੀ ਪਤਨੀ ਜਾਂ ਉਹਨਾਂ ਦੀ ਕੋਈ ਸਿਸਟਰ ਹੋਵੇ, ਗ੍ਰੰਥੀ ਸਿੰਘ ਉੱਥੇ ਖੁਦ ਆਪ ਗੁਰਦੁਆਰਾ ਸਾਹਿਬ ਦੇ ਵਿੱਚ 24 ਘੰਟੇ ਡਿਊਟੀ ਕਰਦੇ ਰਹਿੰਦੇ ਆ, ਕਿਉਂਕਿ ਜਦੋਂ ਦੀਆਂ ਬੇਅਦਬੀਆਂ ਦਾ ਇਹ ਸਾਰਾ ਚੱਲਿਆ ਹੋਇਆ, ਉਸ ਟਾਈਮ ਤੋਂ ਲੈ ਕੇ ਸਾਰੇ ਗ੍ਰੰਥੀ ਸਿੰਘ ਆਪਣੀ ਜਿਹੜੀ ਡਿਊਟੀ ਆ ਬਹੁਤ ਜ਼ਿਆਦਾ ਸਖਤੀ ਦੇ ਨਾਲ ਤੇ ਤਨਦੇਹੀ ਦੇ ਨਾਲ ਕਰਦੇ ਆ। ਸੋ ਇਹਦੇ ਵਿੱਚ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਅੱਗੇ ਆਉਣਾ ਚਾਹੀਦਾ। ਜਿੱਥੇ ਚਲੋ ਇਹ ਵੱਡੀ ਗੱਲ ਨਹੀਂ ਹੁੰਦੀ, ਗ੍ਰੰਥੀ ਸਿੰਘਾਂ ਤੋਂ ਵੀ ਕਈ ਵਾਰ ਗਲਤੀ ਹੁੰਦੀ ਆ, ਜਿੱਥੇ ਉਹਨਾਂ ਤੋਂ ਗਲਤੀ ਹੁੰਦੀ ਆ, ਉੱਥੇ ਜ਼ਰੂਰ ਪਿੰਡ ਵਾਲਿਆਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਹ ਵੀ ਦੱਸਣਾ ਚਾਹੀਦਾ ਵੀ ਇਹਦੇ ਵਿੱਚ ਕੀ ਗਲਤੀ ਆ। ਪਰ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਕਦੇ ਘਰੇ ਕੋਈ ਪੁੱਛਦਾ ਨਹੀਂ, ਉਹ ਜਾ ਕੇ ਗ੍ਰੰਥੀ ਸਿੰਘਾਂ ਨਾਲ ਲੜਦੇ ਆ, ਜਿੱਥੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਗ੍ਰੰਥੀ ਸਿੰਘ ਦੇ ਸਤਿਕਾਰ ਨੂੰ ਘਟਾ ਲੱਗਦੀ ਆ। ਸੋ ਅੱਜ ਵਾਲੀ ਵੀਡੀਓ ਦੇਖ ਕੇ ਬਹੁਤ ਜ਼ਿਆਦਾ ਮਨ ਆ ਜਿਹੜਾ ਦੁਖੀ ਹੋਇਆ ਵੀ ਹਰੇਕ ਬੰਦਾ ਜਾਂਦਾ, ਗ੍ਰੰਥੀ ਸਿੰਘ ਦੇ ਕਮਰੇ ਦੇ ਵਿੱਚ ਜਾਣ ਦੀ ਕੀ ਆਗਿਆ? ਉਹਦਾ ਪਰਿਵਾਰ ਉੱਥੇ ਆ, ਉਹਨਾਂ ਦੇ ਬੱਚੇ ਉੱਥੇ ਨੇ, ਪਰ ਉਹ ਬੰਦਾ ਧੱਕੇ ਨਾਲ ਵੀਡੀਓ ਬਣਾ ਰਿਹਾ। ਮੇਰਾ ਕਹਿਣ ਦਾ ਭਾਵ ਵਾਰ-ਵਾਰ ਇਹ ਆ ਵੀ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਪ੍ਰਣ ਕਰਨਾ ਪਊਗਾ, ਗ੍ਰੰਥੀ ਸਿੰਘਾਂ ਦਾ ਸਤਿਕਾਰ ਬਹਾਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਗ੍ਰੰਥੀ ਸਿੰਘ ਹੋਣਗੇ ਸਾਡੇ ਗੁਰੂ ਘਰਾਂ ਦੇ ਵਿੱਚ ਤੇ ਅਸੀਂ ਵੀ ਕਹਿ ਸਕਦੇ ਹਾਂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਾਸਤੇ ਗ੍ਰੰਥੀ ਸਿੰਘ ਸਾਹਿਬਾਨ ਹੈਗੇ ਨੇ।
ਗ੍ਰੰਥੀ ਸਿੰਘ ਸਵੇਰੇ ਅੰਮ੍ਰਿਤ ਵੇਲੇ ਜਦੋਂ ਪ੍ਰਕਾਸ਼ ਕਰਦਾ, ਉਦੋਂ ਉੱਥੇ ਪੰਜ ਸਿੰਘ ਸਾਹਿਬਾਨ ਵੀ ਨਹੀਂ ਪਹੁੰਚਦੇ ਸੇਵਾ ਵਾਸਤੇ, ਸ਼ਾਮ ਨੂੰ ਸੁੱਖ ਆਸਣ ਵਾਸਤੇ ਵੀ ਨਹੀਂ ਪਹੁੰਚਦੇ। ਸੋ ਇਹ ਬਹੁਤ ਵੱਡਾ ਇੱਕ ਦੁਖਾਂਤ ਆ, ਜਿਹਦੇ ਵਿੱਚ ਰੋਹਬ ਮਾਰਨ ਤਾਂ ਗ੍ਰੰਥੀ ਸਿੰਘ ਤੇ ਬਹੁਤ ਚਲੇ ਜਾਂਦੇ ਆ, ਸੇਵਾ ਕਰਨ ਨੂੰ ਕੋਈ ਵੀ ਤਿਆਰ ਨਹੀਂ। ਜਿੱਥੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਗ੍ਰੰਥੀ ਸਿੰਘ ਸਾਹਿਬਾਨ ਨੂੰ ਤੰਗ ਕਰਦੀਆਂ ਨੇ, ਉਹਨਾਂ ਨੂੰ ਵੀ ਸੁਚੇਤ ਰਹਿਣਾ ਚਾਹੀਦਾ ਵੀ ਇਸ ਤਰ੍ਹਾਂ ਦੀ ਅਸੀਂ ਹਰਕਤਾਂ ਨਾ ਕਰੀਏ। ਜਿੱਥੇ ਕੋਈ ਗ੍ਰੰਥੀ ਸਿੰਘ ਸਾਹਿਬਾਨ ਕੋਈ ਗਲਤੀ ਕਰਦਾ ਜਾਂ ਗਲਤੀ ਹੋ ਰਹੀ ਆ, ਉੱਥੇ ਤੁਸੀਂ ਉਹਨੂੰ ਸਮਝਾ ਸਕਦੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਉਹਦੀ ਸ਼ਿਕਾਇਤ ਕਰ ਸਕਦੇ ਹੋ। ਸਾਰੇ ਹੱਲ ਨੇ। ਆਪਦੇ ਆਪ ਹੀ ਕਿਸੇ ਗ੍ਰੰਥੀ ਸਿੰਘ ਨੂੰ ਇਸ ਤਰ੍ਹਾਂ ਟੌਰਚ ਕਰਨਾ, ਇਹ ਦੇਖਿਆ ਕਰੋ ਉਹਦੇ ਬੱਚੇ ਪੜ੍ਹਦੇ ਨੇ ਉਸ ਸਕੂਲ ਦੇ ਵਿੱਚ ਜਿੱਥੇ ਉਹ ਮੰਨ ਲਓ ਤੁਹਾਡੇ ਕੋਲੇ ਉਹ ਸੇਵਾ ਕਰ ਰਿਹਾ। ਇਸ ਕਰਕੇ ਬਹੁਤ ਜ਼ਿਆਦਾ ਉਹਦੀਆਂ ਹੋਰ ਵੀ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹਨੇ ਵੀ ਕਿਤੇ ਬਾਹਰ ਅੰਦਰ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾਣਾ ਹੁੰਦਾ। ਇਸ ਕਰਕੇ ਬਹੁਤ ਜ਼ਿਆਦਾ ਲੋਕ ਗ੍ਰੰਥੀ ਸਿੰਘਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਜੋ ਇੱਕ ਬਹੁਤ ਜ਼ਿਆਦਾ ਇਹ ਜਿਹੜਾ ਦੁਖਾਂਤ ਹੈ, ਬਹੁਤ ਜ਼ਿਆਦਾ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਦੇਖਣ ਨੂੰ ਮਿਲੂਗਾ। ਆਪਣੇ ਬੱਚੇ ਜਾਂ ਮੰਨ ਲਓ ਜਿਹੜੇ ਗ੍ਰੰਥੀ ਸਿੰਘ ਲਾਈਨ ਦੇ ਵਿੱਚ ਜਾਣਾ ਚਾਹੁੰਦੇ ਆ, ਉਹਨਾਂ ਦਾ ਇਹੋ ਜਿਹੀਆਂ ਵੀਡੀਓ ਦੇਖ ਕੇ ਮਨ ਡਰਦਾ ਤੇ ਦੁਖਦਾ ਵੀ ਇਹ ਕੀ ਹੋ ਰਿਹਾ, ਵੀ ਕੱਲ੍ਹ ਨੂੰ ਸਾਡੇ ਨਾਲ ਵੀ ਇਸ ਤਰ੍ਹਾਂ ਦਾ ਹੋਵੇਗਾ। ਸੋ ਇਹ ਸਾਨੂੰ ਸੋਚਣ ਦੀ ਲੋੜ ਆ। ਅਸੀਂ ਆਓ ਗ੍ਰੰਥੀ ਸਿੰਘਾਂ ਦਾ ਸਤਿਕਾਰ ਬਹਾਲ ਕਰੀਏ ਤੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਹੁਣ ਗੱਲ ਨਹੀਂ ਮੰਨਣੀ, ਇਹ ਗੱਲ ਗਲਤ ਹੈ ਕਿ ਸਹੀ ਹੈ?
ਵੀਡੀਓ ਬਣਾਉਣ ਦਾ ਕੀ ਫਾਇਦਾ ਹੈ?
ਨਹੀਂ, ਤੁਸੀਂ ਦੱਸੋ ਨਾ ਮੈਨੂੰ। ਨਹੀਂ, ਤੁਹਾਨੂੰ ਕੋਈ ਵੀ ਕਹਿ ਸਕਦਾ ਨਾ।
ਮੂੰਹ ਤਾਂ ਹੈਗਾ, ਮੂੰਹ ਨਾਲ ਹੈਗਾ।
ਤੁਹਾਨੂੰ ਮੈਂ ਗਲਤ ਗੱਲ ਕਹਿ ਰਿਹਾ ਕੋਈ?
ਕਹਿ ਵੀ ਸਕਦਾ ਹੀ ਆ, ਮੂੰਹ ਨਹੀਂ ਹੈਗਾ।
ਤੁਹਾਨੂੰ ਗਲਤ ਗੱਲ ਕਹਿ ਰਿਹਾ ਕੋਈ? ਨਿਹੰਗ ਸਿੰਘਾਂ ਦੀ ਮਰਿਆਦਾ ਨਹੀਂ ਚੱਲਣੀ।
ਮੂੰਹ ਨਹੀਂ ਹੈਗਾ, ਤੈਨੂੰ ਕਹਿ
ਨਹੀਂ, ਨਿਹੰਗ ਸਿੰਘਾਂ ਦੀ ਮਰਿਆਦਾ ਨਹੀਂ ਚੱਲਣੀ, ਹੁਣ ਕੀ ਹੈ? ਨਹੀਂ, ਚੁੱਪ ਕਰਕੇ ਐਦਾਂ ਨਾ ਗੱਲ ਕਰੋ ਮੇਰੇ ਨਾਲ ਬਈ, ਸਮਝਾ ਲੈ।
ਵੱਢ ਦੇ ਮੈਨੂੰ।
ਵੱਢ ਦੇ ਮੈਨੂੰ, ਤੁਸੀਂ ਕਹਿ ਸਕਦੇ ਹੋ, ਸੇਵਾ ਸੰਭਾਲ ਤੇ ਕਰ ਰਹੇ ਹੋ, ਸੇਵਾ ਸੰਭਾਲ ਤੇ ਕਰ ਰਹੇ ਹੋ ਨਾ। ਨਹੀਂ, ਦਖਲ ਅੰਦਾਜ਼ੀ ਕੀ ਹੈ? ਤੁਸੀਂ ਕਹਿ ਰਹੇ ਹੋ ਜੀ ਤੂੰ ਮੈਂ ਟਿਊਸ਼ਨ ਨਹੀਂ ਕੱਢਣ ਵਾਲੀ ਮੈਨੂੰ ਕੋਈ ਵੀ, ਤੁਸੀਂ ਸੇਵਾਦਾਰ ਹੈਗੇ ਹੋ, ਹੁਣ ਗਲਤ ਗੱਲ ਨਾ ਕਰੋ। ਤੁਸੀਂ ਗਲਤ ਗੱਲ ਕਰ ਰਹੇ ਹੋ। ਇੱਕ ਮਿੰਟ, ਤੂੰ ਹੱਥ ਲਾ ਬੱਬੇ। ਗਲਤ ਗੱਲ ਨੂੰ ਗਲਤ ਗੱਲ ਤੈਅ ਕਰੋ ਫਿਰ। ਉਹ ਬਸ ਚੋਲਾ ਕੀ ਪਾ ਲਿਆ, ਤੁਸੀਂ ਪਾ ਲਓ ਚੋਲਾ, ਰੱਖੋ ਤੁਹਾਨੂੰ। ਇੱਕ ਮਿੰਟ ਮਾਤਾ ਰੱਖ, ਤੁਸੀਂ ਇੱਕ ਮਿੰਟ ਚੁੱਪ ਕਰੋ। ਪੁੱਤਰ ਤੂੰ ਵੀ, ਮੈਂ ਕੋਈ
ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਇੱਕ ਜਾਂਦੇ ਜਾਂਦੇ ਤੁਹਾਨੂੰ ਛੋਟੀ ਜਾਣਕਾਰੀ ਅਸੀਂ ਦੇ ਦਈਏ। ਬਹੁਤ ਵੀਰ ਸਾਨੂੰ ਜਿਹੜੇ ਫੋਨ ਕਰਦੇ ਜਾਂ ਵੀਡੀਓ ਭੇਜ ਦਿੰਦੇ ਆ, ਉਹ ਇਸ ਤਰ੍ਹਾਂ ਵੀਡੀਓ ਬਣਾਉਂਦੇ ਨੇ ਇਸ ਤਰ੍ਹਾਂ ਕਰਕੇ, ਜਾਂ ਫਿਰ ਇਸ ਤਰ੍ਹਾਂ ਵੀਡੀਓ ਭੇਜਦੇ ਆ, ਉਹ ਕਹਿ ਦਿੰਦੇ ਸਾਡੀ ਨਿਊਜ਼ ਲਾ ਦਿਓ। ਇਸ ਕਰਕੇ ਉਹ ਫਰੇਮ ਦੇ ਵਿੱਚ ਨਿਊਜ਼ ਆ ਜਿਹੜੀ ਨਹੀਂ ਲੱਗਦੀ। ਸੋ ਤੁਹਾਨੂੰ ਅਸੀਂ ਦੱਸ ਦਈਏ, ਇੱਕ ਇੱਕ ਮਿੰਟ ਦੇ ਕਲਿੱਪ ਸਾਨੂੰ ਬਣਾ ਕੇ ਭੇਜਿਆ ਕਰੋ। ਜਦੋਂ ਵੀ ਤੁਸੀਂ ਵੀਡੀਓ ਸ਼ੂਟ ਕਰਨਾ, ਤੁਹਾਡਾ ਮੋਬਾਈਲ ਇਸ ਤਰ੍ਹਾਂ ਹੋਵੇ ਵਧੀਆ ਤਰੀਕੇ ਨਾਲ, ਜਿਹੜੀ ਤੁਸੀਂ ਵੀਡੀਓ ਸਾਡੇ ਤੱਕ ਭੇਜੋਗੇ ਹੋ, ਜਿਹੜਾ ਸਕਰੀਨ ਤੇ ਥੱਲੇ ਨੰਬਰ ਚੱਲ ਰਿਹਾ, ਇਹ ਤੇ WhatsApp ਚੱਲਦੀ ਆ, ਇਹ ਤੇ ਸਾਨੂੰ ਉਹ ਤੁਸੀਂ ਵੀਡੀਓ ਸੈਂਡ ਕਰ ਸਕਦੇ ਹੋ। ਇਸ ਲਈ ਸਾਡੇ ਚੈਨਲ ਨੂੰ ਵੀਡੀਓ ਦੇਖਣ ਲਈ ਤਾਂ ਜਿਹੜਾ ਚੈਨਲ ਆ ਉਹਨੂੰ ਸਬਸਕ੍ਰਾਈਬ ਕਰਿਓ, ਹਰੇਕ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਕਿਸੇ ਵੀ ਤਰ੍ਹਾਂ ਦੀ ਜੇ ਤੁਹਾਡੇ ਕੋਲੋਂ ਵੀਡੀਓ ਨਹੀਂ ਬਣਦੀ ਜਾਂ ਐਮਰਜੈਂਸੀ ਆ, ਜਿਹੜਾ ਸਾਡਾ ਸਕਰੀਨ ਤੇ ਨੰਬਰ ਚੱਲੇ ਤੇ ਸਾਨੂੰ ਫੋਨ ਕਰਕੇ ਵੀ ਤੁਸੀਂ ਬੁਲਾ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।